12:30 ਤੋਂ 1 ਵਜੇ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ। ਇਸ ਪੂਰੇ ਵਿੱਚ ਤੇ ਗੱਲਬਾਤ ਕਰਨ ਦੇ ਲਈ ਚੱਲਦੇ ਆ ਸਿੱਧਾ ਰਿੰਦਰ ਸਿੰਘ ਜਾਂ ਮਾਨਸਾ, ਉਹਨਾਂ ਤੋਂ ਲੈਂਦੇ ਹਾਂ ਕੀ ਅਪਡੇਟ ਹੈ ਅੱਜ ਉਹਨਾਂ ਕੋਲ। ਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਿੰਦਰ ਸਿੰਘ ਜੀ, ਅੱਜ ਯਾਨੀ ਕਿ ਅੰਤਿਮ ਵਿਦਾਈ ਦਿੱਤੀ ਜਾਏਗੀ ਜਸਵਿੰਦਰ ਭੱਲਾ ਜੀ ਨੂੰ।
ਹਾਂਜੀ, ਦੇਖੋ ਮਤਲਬ ਅੱਜ ਬਹੁਤ ਹੀ ਮਨਹੂਸ ਆਪਾਂ ਕਹਿ ਦਈਏ ਘੜੀ ਕੱਲ ਦੀ ਆਈ ਹੈ, ਜਿਹੜੀ ਅੱਜ ਮਤਲਬ ਉਹਨਾਂ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ 12 ਵਜੇ ਤੋਂ ਬਾਅਦ 12:30 1 ਵਜੇ।
ਜੀ
ਉਹਨਾਂ ਦੀ ਜਿਹੜੀ ਪਾਰਥਿਕ ਸਰੀਰ ਹੈ ਉਹਨੂੰ ਲੋਕਾਂ ਦੇ ਦਰਸ਼ਨਾਂ ਵਾਸਤੇ ਰੱਖਿਆ ਗਿਆ ਹੈ ਤੇ ਲੱਖਾਂ ਦੀ ਗਿਣਤੀ 'ਚ ਲੋਕ ਨੇ ਜਿਹੜੇ ਉਹ ਮਤਲਬ ਦਰਸ਼ਨ ਕਰ ਰਹੇ ਨੇ, ਚਾਹੇ ਉਹ ਸਰਕਾਰੀ ਲੋਕ ਨੇ, ਸਰਕਾਰ ਦੇ ਬੰਦੇ ਨੇ, ਚਾਹੇ ਪ੍ਰਾਈਵੇਟ ਨੇ, ਚਾਹੇ ਫਿਲਮ ਇੰਡਸਟਰੀ ਨਾਲ ਸੰਬੰਧਿਤ ਨੇ। ਮਤਲਬ ਬਹੁਤ ਹੀ ਲੋਕਾਂ ਦੇ ਵਿੱਚ ਜਿਹੜੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ, ਸ਼ਰੀਕ ਹੋਣ ਦੇ ਵਾਸਤੇ ਬਹੁਤ ਦੁਨੀਆ ਉਤਾਵਲੀ ਹੋਈ ਪਈ ਹੈ। ਤੇ ਇਸ ਕਰਕੇ ਨਾ ਜੀ ਉੱਥੇ ਸਿਕਿਉਰਿਟੀ ਦਾ ਸਿਸਟਮ ਵੀ ਪੂਰਾ ਹੈ ਤੇ ਹੋਰ ਵੀ ਮਤਲਬ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਇਹਦੇ ਵਿੱਚ ਕੀਤੇ ਜਾਂਦੇ ਨੇ। ਜਦੋਂ ਅੰਤਿਮ ਦਰਸ਼ਨ ਹੁੰਦੇ ਨੇ, ਉਸ ਤੋਂ ਬਾਅਦ ਫਿਰ ਸੰਸਕਾਰ ਹੁੰਦਾ ਹੈ, ਮਤਲਬ ਉਹ ਰਸਮਾਂ ਨੇ ਜਿਹੜੀਆਂ ਉਹ ਸਾਰੀਆਂ ਹੋ ਰਹੀਆਂ ਨੇ ਤੇ ਬਹੁਤ ਹੀ ਗਮਗੀਨ ਮਾਹੌਲ ਉੱਥੇ ਬਣਿਆ ਹੋਇਆ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਮਤਲਬ ਪਾਣੀ ਇਸ ਤਰ੍ਹਾਂ ਵਹਿ ਰਿਹਾ ਜਿਵੇਂ ਕੋਈ ਦਰਿਆ ਚੱਲਦੇ ਹੁੰਦੇ ਨੇ। ਆਪਣੇ ਦਿਵੰਗਤ ਨੇਤਾ ਨੂੰ ਸ਼ਰਧਾਂਜਲੀ ਭੇਟ ਕਰਨ ਵਾਲੇ ਲੋਕ ਮਤਲਬ ਲਾਈਨਾਂ 'ਚ ਲਾ ਕੇ ਇਹ ਬਹੁਤ ਹੀ ਮਤਲਬ ਜਿਹੜਾ ਦੁਖਦਾਈ ਸੀਨ ਬਣ ਰਿਹਾ ਹੈ ਨਾ, ਮਤਲਬ ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ, ਲੋਕਾਂ ਦੀਆਂ ਯਾਦਾਂ ਦੇ ਵਿੱਚ ਮਤਲਬ ਕਦੇ ਨਾ ਭੁੱਲਣ ਵਾਲਾ ਵਕਤ ਬਣ ਗਿਆ।
ਕਿਉਂਕਿ punjab ਦੇ ਜਿਹੜੇ ਦੋ ਅਜਿਹੇ ਕਲਾਕਾਰ ਸੀ, ਇੱਕ ਪਹਿਲਾਂ ਭੱਟੀ ਸਾਹਿਬ ਦਾ ਜਦ ਡੈਥ ਹੋਈ ਉਦੋਂ ਬਹੁਤ ਜ਼ਿਆਦਾ ਸੋਗ ਦੀ ਲਹਿਰ ਫੈਲੀ, ਤੇ ਦੂਸਰੇ ਇਹ ਕਲਾਕਾਰ ਸੀ ਜਿਨ੍ਹਾਂ ਨੇ ਕਿ ਪੰਜਾਬੀ ਜਗਤ ਦੀਆਂ ਫਿਲਮਾਂ ਨੂੰ ਬਹੁਤ ਉੱਚੇ ਲੈਵਲ ਤੱਕ ਲੈ ਜਾਂਦਾ ਗਿਆ, ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਫਿਲਮਾਂ ਲੋਕ ਦੇਖਣ ਲੱਗ ਗਏ ਤੇ ਇਹ ਨਾ ਪੂਰਾ ਆਉਣ ਵਾਲਾ ਘਾਟਾ ਪਿਆ ਹੈ। ਤੇ ਕੱਲ੍ਹ ਗਿੱਪੀ ਗਰੇਵਾਲ ਤੇ ਹੋਰ ਮੈਂ ਕਈ ਐਕਟਰਾਂ ਦੀਆਂ ਬਾਈਟਾਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਸਾਡੇ ਨਾਲ ਕੈਰੀ ਔਨ ਜੱਟਾ 4 ਦੀ ਸ਼ੂਟਿੰਗ ਕਰ ਰਹੇ ਸੀਗੇ, ਕੁਛ ਅਜਿਹੇ ਕਲਾਕਾਰ ਸੀਗੇ, ਸਾਰੀ ਸਕ੍ਰਿਪਟ ਗਲਤ ਹੁੰਦੀ ਸੀ ਤਾਂ ਭੱਲਾ ਸਾਹਿਬ ਆ ਕੇ ਆਪ ਹੀ ਆ ਕੇ ਸਾਰਾ ਕੁਝ ਸਹੀ ਕਰਨਾ ਸੀ, ਸਾਨੂੰ ਕੋਈ ਟੈਨਸ਼ਨ ਦੀ ਲੋੜ ਹੀ ਨਹੀਂ ਪੈਂਦੀ ਸੀ ਕਹਿੰਦੇ।
ਹਾਂਜੀ, ਦੇਖੋ ਕਿਉਂਕਿ ਭੱਲਾ ਸਾਹਿਬ ਦੀ ਜਿਹੜੀ ਕਮੇਡੀ ਸੀ ਨਾ ਜੀ, ਮਤਲਬ ਇਹ ਦੋ ਅਰਥੀ ਕਮੇਡੀ ਨਹੀਂ ਕਰਦੇ ਸੀਗੇ।
ਜੀ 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 ਜੀ
ਜਿਹੜੀ ਇਹਨਾਂ ਨੇ ਕਮੇਡੀ ਸ਼ੁਰੂ ਕੀਤੀ ਸੀ ਉਹ ਇੱਕ ਵੱਖਰੀ ਕਿਸਮ ਦੀ ਕਮੇਡੀ ਸੀ, ਜਿਹੜੀ ਕਈ ਵਾਰੀ ਸਰਕਾਰੀ ਤੰਤਰ ਦੇ ਉੱਤੇ ਕਟਾਕਸ਼ ਵੀ ਹੁੰਦਾ ਸੀ। ਸਾਡੀ ਨੌਜਵਾਨ ਪੀੜ੍ਹੀ ਜੇ ਕੋਈ ਗਲਤ ਰਸਤੇ ਪੈਂਦੀ ਹੈ ਉਹਦੇ ਉੱਤੇ ਵੀ ਉਹਨਾਂ ਦਾ ਇੱਕ ਚੋਟ ਹੁੰਦੀ ਸੀ। ਮਤਲਬ ਇਹ ਨਹੀਂ ਹੁੰਦਾ ਸੀਗਾ ਵੀ ਦੂਹਰੇ ਅਰਥ ਵਾਲੀਆਂ ਗੱਲਾਂ ਕਹਿਤੀਆਂ ਜਾਂ ਕੋਈ ਕਮੈਂਟ ਕਰਤਾ ਜਾਂ ਕੋਈ ਡਾਇਲੌਗ ਬੋਲਤਾ। ਮਤਲਬ ਜਿਹੜੀ ਇਹਨਾਂ ਨੇ ਪਿਰਤ ਪਾਈ ਸੀ ਨਾ ਚਾਚੇ ਚਾਤਰੇ ਹੋਰਿਆਂ ਨੇ, ਮਤਲਬ ਇਹ ਜੇ ਜਿਹੜੇ ਲੋਕ ਹੁੰਦੇ ਨੇ ਇਹ ਦੁਨੀਆ ਦੇ ਉੱਤੇ ਬਹੁਤ ਘੱਟ ਪੈਦਾ ਹੁੰਦੇ ਨੇ, ਤੇ ਜਦੋਂ ਪੈਦਾ ਇਹਨਾਂ ਨੂੰ ਬਣਨ ਵਾਸਤੇ ਬਹੁਤ ਜ਼ਿਆਦਾ ਸਮਾਂ ਲੱਗਦਾ ਹੁੰਦਾ। ਇਹਨਾਂ ਦੀ ਜਿਹੜੀ ਸੋਚਣ ਸ਼ਕਤੀ ਹੁੰਦੀ ਹੈ, ਆਮ ਜਿਹੜੇ ਕਮੇਡੀਅਨ ਹੁੰਦੇ ਨੇ ਉਹਨਾਂ ਨਾਲੋਂ ਕਿਤੇ ਜ਼ਿਆਦਾ ਮਤਲਬ ਇਹਨਾਂ ਦੀ ਉੱਚੀ ਸੋਚਣ ਸ਼ਕਤੀ ਹੁੰਦੀ ਹੈ।
ਜੀ।
ਇਹਨਾਂ ਦਾ ਮਕਸਦ ਕਮੇਡੀ ਦੇ ਥਰੂ ਸਾਡੀ ਜਿਹੜੀ ਇਹ ਨੌਜਵਾਨ ਜਨਰੇਸ਼ਨ ਹੈ ਉਹਨੂੰ ਸਿੱਧੇ ਰਾਹੇ ਪਾਉਣ ਦੀ ਹੁੰਦੀ ਹੈ, ਚਾਹੇ ਉਹ ਮਤਲਬ ਉਹ ਕਮੇਡੀ ਹੁੰਦੀ ਹੈ, ਪਰ ਉਹਦੇ ਵਿੱਚ ਜਿਹੜਾ ਮਤਲਬ ਹੁੰਦਾ ਨਾ ਉਹ ਡੂੰਘਾ ਨਿਕਲਦਾ ਹੁੰਦਾ। ਸਾਡੇ ਕਈ ਪਹਿਲਾਂ ਵੀ ਇਸ ਤਰ੍ਹਾਂ ਹੋਏ ਨੇ ਜਿਨ੍ਹਾਂ ਨਾਲ ਫਿਲਮਾਂ ਬਣਦੀਆਂ ਨਹੀਂ ਸੀ, ਉਹ ਗੱਲ ਕਰ ਉਹਨਾਂ ਦੇ ਜਿਹੜੇ ਦੂਹਰੇ ਅਰਥਾਂ ਵਾਲੀ ਭਾਸ਼ਾ ਹੁੰਦੀ ਸੀ, ਉਸੇ ਕਰਕੇ ਲੋਕਾਂ ਨੂੰ ਹਸਾਉਂਦੇ ਸੀ। ਤੇ ਜਿਹੜੀ ਇਹਨਾਂ ਦੀ ਹਸਾਉਣ ਦੀ ਕਲਾ ਸੀਗੀ ਇਹ ਬਹੁਤ ਹੀ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ।
ਡਾਕਟਰ ਸਾਹਿਬ, ਮੇਰੇ ਕੋਲ ਇਹਦੇ ਰਿਲੇਟਡ ਅਪਡੇਟ ਆ ਗਈ ਹੈ ਵੀ 1 ਵਜੇ ਮੋਹਾਲੀ ਦੇ ਯਾਨੀ ਕਿ ਬਲੌਂਗੀ ਚ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ।
ਬਲੌਂਗੀ ਦਾ,
ਪੂਰੇ 1 ਵਜੇ ਸਮੇਂ ਰੱਖਤਾ ਗਿਆ, ਬਲੌਂਗੀ ਚ ਕਰ ਰਹੇ ਨੇ ਅੰਤਿਮ ਸੰਸਕਾਰ ਅੱਜ।
ਹਾਂਜੀ, ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਮਤਲਬ ਉਹਨਾਂ ਦਾ ਸੰਸਕਾਰ ਹੈ। ਤੇ ਕੱਲ੍ਹ ਦਾ ਹੀ ਦੱਸਿਆ ਹੋਇਆ ਹੈਗਾ ਇਹ ਘਟਨਾ ਦਾ ਜਿਹੜਾ ਵੀ ਮਤਲਬ ਵੀ ਬਲੌਂਗੀ ਪਿੰਡ ਹੈ ਸ਼ਮਸ਼ਾਨ ਘਾਟ, ਉਹਦੇ ਵਿੱਚ ਇਹ ਰਸਮਾਂ ਨੇ ਜਿਹੜੀਆਂ ਮਤਲਬ ਇਹ ਕੀਤੀਆਂ ਜਾਣਗੀਆਂ। ਗੱਲ ਠੀਕ ਹੈ ਕਿ ਹੁਣ ਤਾਂ ਜੋ ਸਮਾਂ ਸੀ ਜੀ ਉਹ ਬੀਤ ਗਿਆ, ਮਤਲਬ ਹੁਣ ਤਾਂ ਇੱਕ ਸੰਸਾਰਕ ਰਸਮਾਂ ਨੇ ਤੇ ਜਾਂ ਪਾਏ ਹੋਏ ਉਹਨਾਂ ਦੇ ਪੂਰਨੇ, ਜਿਨ੍ਹਾਂ ਨੂੰ ਜਿਹੜੇ ਉਹਨਾਂ ਦੇ ਕੁਝ ਸੁਪਨੇ ਸੀ ਸਾਡੇ ਦੇਸ਼ ਵਾਸਤੇ ਉਹ ਜਿਹੜੇ ਅਧੂਰੇ ਰਹਿ ਗਏ, ਉਹਨਾਂ ਨੂੰ ਪੂਰਾ ਕਰਨ ਵਾਸਤੇ ਸਾਡਾ ਸਮਾਜ, ਸਾਡੀਆਂ ਸਰਕਾਰਾਂ, ਸਾਡੀ ਲੋਕ, ਸਾਡੀਆਂ ਇੰਡਸਟਰੀਆਂ ਕਿਸ ਤਰ੍ਹਾਂ ਉਹਨੂੰ ਅੱਗੇ ਤੋਰਦੀਆਂ ਨੇ, ਇਹ ਜ਼ਿਆਦਾ ਸੋਚਣ ਦਾ ਵਿਸ਼ਾ ਹੈ।
ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ।
ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਮਤਲਬ ਉਹ ਕਾਫੀ ਕਰਾਹੇ ਪਈ ਹੋਈ ਆ। ਕੋਸ਼ਿਸ਼ ਕੀਤੀ ਹੈ ਚਾਚੇ ਚਾਤਰੇ ਨੇ ਵੀ ਉਹਨਾਂ ਨੂੰ ਕਮੈਂਟਾਂ ਦੇ ਥਰੂ, ਉਹਨਾਂ ਨੂੰ ਡਾਇਲੋਗਾਂ ਦੇ ਥਰੂ, ਉਹਨਾਂ ਨੂੰ ਕਮੇਡੀ ਦੇ ਥਰੂ ਸਿੱਧੇ ਰਸਤੇ ਤੇ ਕਿਸ ਤਰ੍ਹਾਂ ਪਾਇਆ ਜਾ ਸਕੇ।
ਜੀ ਜੀ। ਮੈਨੂੰ ਯਾਦ ਹੈ, ਇਹ ਦੇਖਦੇ ਹੁੰਦੇ ਸੀ ਕਿ ਸਰਕਾਰਾਂ ਨੂੰ ਵੀ ਉਹ ਤੰਜ ਕਸਣ ਤੋਂ ਹਟਦੇ ਨਹੀਂ ਸੀ। ਉਹ ਇੱਕ ਨਾਮ ਦੇ ਦਿੰਦੇ ਸੀ ਮਿੱਠੇ ਪੋਚੇ, ਚਾਹੇ ਉਹ ਭਾਨੇ ਦੇ ਰੂਪ ਵਿੱਚ ਜਾ ਕੇ ਲਾ ਦਿੰਦੇ ਸੀ, ਚਾਹੇ ਉਹ ਚਾਚਾ ਚਤਰਾ ਬਣ ਜਾਂਦੇ ਸੀ। ਉਹ ਕਮੇਡੀ ਜਿਹੜੀ ਕਰਦੇ ਸੀ ਨਾ, ਉਹ ਸਰਕਾਰਾਂ ਨੂੰ ਸਬਕ ਵੀ ਸਿਖਾ ਜਾਂਦੇ ਸੀ ਔਰ ਸਾਫ ਸੁਥਰੇ ਬਚ ਵੀ ਜਾਂਦੇ ਸੀ, ਯਾਨੀ ਕਿ ਗੱਲ ਆਪਣੇ ਤੇ ਵੀ ਨਹੀਂ ਆਉਣ ਦਿੰਦੇ ਸੀ। ਅੱਜ ਵੀ ਉਹਨਾਂ ਦੀ ਜੋੜੀ ਹੈ ਬਾਲੇ ਨਾਲ।
ਦੇਖੋ ਜੀ, ਉਹ ਉਹਨਾਂ ਨੇ PhD ਕੀਤੀ ਹੋਈ ਸੀ, ਉਹਨਾਂ ਦੀ ਪੜ੍ਹਾਈ ਬਹੁਤ ਜ਼ਿਆਦਾ ਕੀਤੀ ਹੋਈ ਸੀ, PhD ਕੀਤੀ ਹੋਈ ਸੀ।
ਜੀ ਜੀ
PhD ਦਾ ਇੱਕ ਡਾਕਟਰ ਹੁੰਦਾ, ਮਤਲਬ ਜਿਹੜੀ ਐਡੀ ਪੜ੍ਹਾਈ ਹੈ ਇਹ ਬਿਨਾਂ ਦਿਮਾਗ ਤੋਂ ਨਹੀਂ ਹੁੰਦੀ।
ਜੀ ਜੀ ਜੀ।
ਕਾਫੀ ਸਰਵਿਸ ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਵਿੱਚ ਲੁਧਿਆਣੇ ਕੀਤੀ ਹੈ। ਮਤਲਬ ਉੱਥੇ ਵੀ ਇਹਨਾਂ ਦਾ ਇਸੇ ਤਰ੍ਹਾਂ ਦਾ ਵਤੀਰਾ ਸੀਗਾ ਵੀ ਇੱਕੋ ਭਰਾ ਬਣ ਕੇ ਇੱਕ ਉਹ ਮਤਲਬ ਗਾਈਡ ਕਰਨ ਵਾਸਤੇ, ਐ ਨਹੀਂ ਸੀਗਾ ਵੀ ਉਹ ਕੋਈ ਆਪਦਾ ਰੋਹਬ ਝਾੜਦੇ ਹੁੰਦੇ, ਉਹ ਲੋਕਾਂ ਨੂੰ ਵਾਕਈ ਸਮਝਾ ਕੇ ਤੇ ਲੋਕਾਂ ਨੂੰ ਮਤਲਬ ਸਿੱਧੇ ਰਸਤੇ ਜਾਂ ਯੂਨੀਵਰਸਿਟੀ ਦੇ ਜੋ ਕੋਈ ਕੰਮ ਹੁੰਦੇ ਐਗਰੀਕਲਚਰ ਯੂਨੀਵਰਸਿਟੀ ਦੇ, ਉਹ ਮਤਲਬ ਨਾਲੇ ਤਾਂ ਗੱਲ ਸਮਝਾ ਦਿੰਦੇ ਹੁੰਦੇ ਤੇ ਨਾਲੇ ਅਗਲੇ ਨੂੰ ਐ ਲੱਗਦਾ ਹੁੰਦਾ ਵੀ ਅਸੀਂ ਆਪਦੇ ਭਰਾ ਨਾਲ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ ਜੀ। ਇੱਕ ਤੁਹਾਨੂੰ ਦੱਸ ਦੇਣਾ ਕਿ ਜਦੋਂ ਉਹਨਾਂ ਦੀ ਯਾਨੀ ਕਿ ਡੈੱਡ ਬੋਡੀ ਨੂੰ ਲਿਆਂਦਾ ਗਿਆ ਉਹਨਾਂ ਦੇ ਘਰ ਹਸਪਤਾਲ ਤੋਂ, ਤਾਂ ਉਹ ਉੱਥੇ ਤਾਂਤਾ ਜਿਹੜਾ ਲੱਗਿਆ ਗੱਡੀਆਂ ਦਾ, ਉਹ ਦੇਖਣ ਵਾਲਾ ਹਜੂਮ ਸੀ। ਹੁਣ ਵੀ ਉੱਥੇ ਬਹੁਤ ਸਾਰੇ ਲੋਕ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਘਰ ਦੇ ਅੰਦਰ ਦਾਖਲ ਹੋ ਰਹੇ ਨੇ, ਪਰ ਉੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਹੋਇਆ ਪਿਆ।
ਹਾਂਜੀ, ਦੇਖੋ ਫਿਰ ਜਿਹੜੀਆਂ ਐਡੀਆਂ ਵੱਡੀਆਂ ਸ਼ਖਸੀਅਤਾਂ ਨੇ ਜੀ, ਇਹਨਾਂ ਵਾਸਤੇ ਤਾਂ ਫਿਰ ਭੀੜ ਭੜੱਕਾ ਹੁੰਦਾ ਹੀ ਹੁੰਦਾ ਹੈਗਾ, ਲੋਕ ਮਤਲਬ ਦਰਸ਼ਨਾਂ ਨੂੰ ਤਰਸਦੇ ਨੇ। ਇਸ ਕਰਕੇ ਜੇ ਆਪਾਂ ਕਹੀਏ ਨਾ ਵੀ ਜਿਹੜੇ ਉਹ 3 ਦਿਨ ਇੱਥੇ ਫੋਰਟ ਦੇ ਵਿੱਚ ਦਾਖਲ ਰਹੇ ਨੇ, ਉਹ ਉਹਨਾਂ ਦੇ ਦਿਮਾਗ ਦੇ ਉੱਤੇ ਮਤਲਬ ਬ੍ਰੇਨ ਹੈਮਰੇਜ ਵਾਲਾ ਸਿਸਟਮ ਸੀ ਜਿਹੜਾ ਸਟ੍ਰੋਕ, ਬ੍ਰੇਨ ਸਟ੍ਰੋਕ ਹੋ ਗਿਆ, ਬ੍ਰੇਨ ਹੈਮਰੇਜ ਹੋ ਗਿਆ। ਇਹ ਮਤਲਬ ਬਲੱਡ ਪ੍ਰੈਸ਼ਰ ਨਾਲ ਆਪਾਂ ਕੱਲ ਵੀ ਗੱਲ ਕੀਤੀ ਸੀ, ਬਲੱਡ ਪ੍ਰੈਸ਼ਰ ਨਾਲ ਸੰਬੰਧਿਤ ਰੋਗ ਹੁੰਦੇ ਨੇ। ਬਲੱਡ ਪ੍ਰੈਸ਼ਰ ਜਿਹੜਾ ਹੈ ਇਹ ਸੰਬੰਧਿਤ ਆ ਜਾਂਦਾ ਖੁਰਾਕ ਨਾਲ।
ਜੀ।
ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਹਸਤੀਆਂ ਨੂੰ, ਸਾਡੀਆਂ ਇੰਡਸਟਰੀਆਂ ਨੂੰ ਚਾਹੀਦਾ ਵੀ ਕਿਉਂਕਿ ਸਾਡਾ ਪੰਜਾਬੀ ਖਾਣਾ ਹੈ ਜਿਹੜਾ, ਇਹਦੇ ਵਿੱਚ ਨਮਕ ਜ਼ਿਆਦਾ ਹੋ ਗਿਆ, ਇਹਦੇ ਵਿੱਚ ਘਿਓ ਜ਼ਿਆਦਾ ਹੋ ਗਿਆ, ਇਹਦੇ ਵਿੱਚ ਮਿਲਾਵਟ ਜ਼ਿਆਦਾ ਹੋ ਗਈ। ਸਾਨੂੰ ਜਿਹੜੇ ਸਾਡੇ ਖਾਣੇ ਨੇ ਇਹਨਾਂ ਦੇ ਵਿੱਚ ਮਤਲਬ ਥੋੜ੍ਹੀ ਜਿਹੀ ਤਬਦੀਲੀ ਕਰਨੀ ਪੈਣੀ ਹੈ। ਇਹੀ ਸੱਚੀ ਸ਼ਰਧਾਂਜਲੀ ਹੈ, ਇਹੀ ਸੱਚੀ ਸ਼ਰਧਾਂਜਲੀ ਹੋਵੇਗੀ ਵੀ ਜੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਸਹੀ ਖੁਰਾਕ, ਸਹੀ ਮਾਤਰਾ, ਸਹੀ ਨਮਕ, ਸਹੀ ਚੀਨੀ, ਇਹਨਾਂ ਚੀਜ਼ਾਂ ਨੂੰ ਸਮਝਾਉਣ ਦੇ ਵਿੱਚ ਅਸੀਂ ਕਾਮਯਾਬ ਹੋਈਏ। ਊਂ ਤਾਂ ਅਸੀਂ ਚੰਦ ਤੇ ਪਹੁੰਚ ਗਏ, ਅਸੀਂ ਮੰਗਲ ਗ੍ਰਹਿਾਂ ਤੇ ਵਾਗੇ, ਅਸੀਂ ਮਤਲਬ ਪੁਲਾੜ ਦੇ ਵਿੱਚ ਵੀ ਸਾਡੇ ਸੁਧਾਂਸ਼ੂ ਸ਼ੁਕਲੇ ਵਰਗੇ ਮਹੀਨਾ ਮਹੀਨਾ 20 ਦਿਨ ਲਾ ਕੇ ਸਾਡੀਆਂ ਜਿਹੜੀਆਂ ਫੌਜਾਂ ਨੇ ਉਹ ਕਰਕੇ ਲਿਆਏ ਨੇ। ਗੱਲ ਕਰ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਇਹ ਸਾਨੂੰ ਸਮਝਾਉਣ ਦੇ ਵਿੱਚ ਨਾਕਾਮ ਨੇ, ਕਿਉਂਕਿ ਪ੍ਰਾਈਵੇਟ ਸੈਕਟਰ ਹੈ ਜਿਹੜਾ ਉਹ ਇਹਨਾਂ ਚੀਜ਼ਾਂ ਨੂੰ ਤਿਆਰ ਕਰਦਾ, ਉਹ ਇਸ ਚੀਜ਼ ਨੂੰ ਪੈਸੇ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਸਾਡੀ ਜਿਹੜੀ ਨੌਜਵਾਨੀ ਹੈ, ਸਾਡੀ ਪੀੜ੍ਹੀ ਹੈ, ਸਾਡੇ ਬਜ਼ੁਰਗ ਨੇ, ਮਤਲਬ ਉਹ ਇਹ ਜਿਹੀਆਂ ਬਿਮਾਰੀਆਂ blood pressure, cancer, brain stroke, brain haemorrhage, ਅਧਰੰਗ, ਇਹਨਾਂ ਬਿਮਾਰੀਆਂ ਦੇ ਅਸੀਂ ਸ਼ਿਕਾਰ ਹੋ ਰਹੇ ਹਾਂ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਸਾਡੇ ਖਾਣ ਪੀਣ ਦੇ ਵਿੱਚ ਚੇਂਜ ਕੀਤੀ ਜਾਵੇ ਤੇ ਅੱਜ ਤੋਂ ਤਹੱਈਆ ਕੀਤਾ ਜਾਣਾ ਚਾਹੀਦਾ ਹੈ ਵੀ ਸਾਡੇ ਹੋਰ ਕੋਈ ਬੰਦਾ ਹੈ ਜਿਹੜਾ ਮਤਲਬ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਅਟੈਕ ਦੇ ਵਿੱਚ ਨਾ ਆਵੇ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਲੈ ਲੈਂਦੇ ਹਾਂ। ਹੁਸ਼ਿਆਰਪੁਰ ਤੋਂ ਇੱਕ ਐਲਪੀਜੀ ਟੈਂਕਰ ਦੇ ਵਿੱਚ ਬਹੁਤ ਵੱਡਾ ਇੱਕ ਧਮਾਕਾ ਹੋਇਆ ਹੈ, ਜਿਸ ਦੇ ਕਰਕੇ ਹੁਣ ਤੱਕ ਰਿਪੋਰਟ ਆ ਰਹੀ ਹੈ ਵੀ 3 ਲੋਕਾਂ ਦੀ ਮੌਤ ਹੋ ਗਈ ਹੈ, 30 ਤੋਂ ਵੱਧ ਜ਼ਖਮੀ ਹੋ ਚੁੱਕੇ ਨੇ। ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਇਹ ਧਮਾਕਾ ਰਾਤ 10 ਵਜੇ ਹੋਇਆ ਹੈ ਹੁਸ਼ਿਆਰਪੁਰ ਦੇ ਵਿੱਚ, ਤੇ ਹੁਣ ਉੱਥੇ ਸਥਾਨਕ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ ਹੈ, ਰੋਡ ਨੂੰ ਪੂਰਾ ਬੰਦ ਕਰਤਾ ਹੈ, ਕਿਉਂਕਿ ਕਈ ਘਰ ਤੇ ਕਈ ਦੁਕਾਨਾਂ ਇਸ ਧਮਾਕੇ ਦੇ ਵਿੱਚ ਟੁੱਟ ਗਏ ਨੇ।
15। ਹਾਂਜੀ, ਉੱਥੇ ਨਾ ਮਤਲਬ ਕੀ ਹੈ ਵੀ ਗੈਸ ਦਾ ਪ੍ਰੋਜੈਕਟ ਹੈ ਵੱਡਾ, ਉੱਥੋਂ ਟੈਂਕਰ ਨੇ ਜਿਹੜੇ ਤੇਲ ਵਾਲੇ ਉਹ ਚੱਲਦੇ ਨੇ, ਤੇਲ ਵਾਲੇ ਗੈਸ ਵਾਲੇ ਕਹਿ ਲਓ, ਰਸਤੇ ਦੇ ਵਿੱਚੋਂ ਆਉਂਦੇ ਨੇ, ਰਸਤੇ ਤੰਗ ਨੇਗੇ।
ਜੀ। ਜੀ ਜੀ
ਉੱਥੇ ਦੂਜੀ ਵੱਡੀ ਗੱਲ ਇਹ ਹੈ ਵੀ ਉੱਥੇ ਚੋਰੀ ਬੜੀ ਪੱਧਰ ਦੀ ਹੁੰਦੀ ਹੈ, ਗੈਸ ਦੀ ਚੋਰੀ ਹੈ ਜਿਹੜੀ ਉੱਥੇ, ਉਹ ਗੈਸ ਦੀ ਚੋਰੀ ਦਾ ਹੈੱਡ ਆਫਿਸ ਬਣਿਆ ਪਿਆ ਉਹ ਪਿੰਡ।
ਜੀ।
ਮਤਲਬ ਇਸ ਕਰਕੇ ਸਰਕਾਰਾਂ ਦਾ ਇੱਧਰ ਤਾਂ ਧਿਆਨ ਨਹੀਂ ਹੈਗਾ, ਸਰਕਾਰਾਂ ਹੋਰ ਪਾਸੇ ਹੀ ਧਿਆਨ ਕਰੀ ਜਾਂਦੀਆਂ ਨੇ, ਤਾਂ ਹੀ ਐਡੇ ਐਡੇ ਜਿਹੜੇ ਹਾਦਸੇ ਨੇ ਵਾਪਰ ਰਹੇ ਨੇ। ਕਿਉਂਕਿ ਅੱਧਾ ਕਿਲੋਮੀਟਰ ਤੇ ਉੱਥੋਂ ਪੈਟਰੋਲ ਪੰਪ ਸੀ, 1 ਕਿਲੋਮੀਟਰ ਤੇ ਅੱਗੇ ਉੱਥੇ ਗੈਸ ਦਾ ਜਿਹੜਾ ਵੱਡਾ ਪ੍ਰੋਜੈਕਟ ਹੈ ਉਹ ਸੀਗਾ। ਜੇ ਗੈਸ ਅੱਗ ਹੋਰ ਫੈਲ ਜਾਂਦੀ ਤਾਂ ਇਹ ਨਹੀਂ ਪਤਾ ਵੀ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ।
ਇਸ ਕਰਕੇ ਬੇਨਤੀ ਇਹ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਚੋਰੀ ਦੇ ਕੰਮ ਨੇ, ਇਹ ਖਤਰਨਾਕ ਕੰਮ ਨੇ। ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਸਤਰਕ ਰਹਿਣਾ ਚਾਹੀਦਾ, ਨਾਲ ਸਿਕਿਉਰਿਟੀ ਸਿਸਟਮ ਹੋਣਾ ਚਾਹੀਦਾ, ਉੱਥੇ ਚੋਰੀ ਨਾ ਹੋਵੇ, ਕਿਉਂਕਿ ਚੋਰੀ ਥੋੜੀ ਗੈਸ ਦੀ ਹੁੰਦੀ ਹੈ, ਨੁਕਸਾਨ ਜ਼ਿਆਦਾ ਹੋ ਜਾਂਦਾ। ਪਹਿਲਾਂ ਵੀ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ ਨੇ, ਰਾਤ ਵੀ ਇਹੀ ਘਟਨਾ ਹੋਈ ਹੈ ਕਿ ਹਜੇ ਵੀ ਮਤਲਬ ਕਹਿੰਦੇ ਕਈ ਜਦੋਂ ਕੋਈ ਦੁਕਾਨਾਂ ਦਕੂਨਾਂ ਦਾ ਜਾਂ ਮਕਾਨਾਂ ਦੇ ਖੋਲ੍ਹਦੇ ਨੇ ਸ਼ਟਰ, ਤਾਂ ਉਹਦੇ ਵਿੱਚ ਅੱਗ ਲੱਗੀ ਪਈ ਹੁੰਦੀ ਹੈ। ਇਸ ਕਰਕੇ ਉੱਥੇ ਕਿੰਨਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ ਹੋਣਾ, ਮਤਲਬ ਹਾਲੇ ਹੈ ਜਿਹੜਾ ਉਹ ਅੰਦਾਜ਼ੇ ਤੋਂ ਬਾਹਰ ਹੈਗਾ। ਤਾਂ ਇੰਨੀਆਂ ਜਿਹੀਆਂ ਸਰਕਾਰਾਂ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੀਆਂ ਇੰਨੀਆਂ ਜਿਹੀਆਂ ਥਾਵਾਂ ਦੇ ਉੱਤੇ ਸਿਕਿਉਰਟੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਵੱਧ ਮਤਲਬ ਚਾਹੀਦੀਆਂ ਨੇ, ਰਸਤਿਆਂ ਦੇ ਵਿੱਚ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ। ਜੇ ਕਿਤੇ ਕੋਈ ਇਸ ਤਰ੍ਹਾਂ ਦੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਾ, ਉਹਦੇ ਉੱਤੇ ਵੀ ਕਾਫੀ ਮਤਲਬ ਪਾਬੰਦੀ ਲੱਗਣੀ ਚਾਹੀਦੀ ਹੈ, ਤਾਂ ਇਹ ਜਿਹੇ ਜਿਹੜੇ ਹਾਦਸੇ ਨੇ ਆਉਣ ਵਾਲੇ ਭਵਿੱਖ ਦੇ ਵਿੱਚ ਨਾ ਹੋਣ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਪ੍ਰਸ਼ਾਸਨ ਤੇ ਇਲਜ਼ਾਮ ਲੱਗੇ ਨੇ, ਸਥਾਨਕ ਪਿੰਡ ਦੇ ਲੋਕਾਂ ਨੇ ਹਾਈਵੇ ਤਾਂ ਜਾਮ ਕੀਤਾ। ਉਹ ਕਹਿੰਦੇ ਰਾਤ ਦਾ ਬਲਾਸਟ ਹੋਇਆ, ਸਾਡੇ ਦੁਕਾਨਾਂ ਤੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ, ਅੱਗਾਂ ਲੱਗੀਆਂ ਹੋਈਆਂ ਜਿਵੇਂ ਤੁਸੀਂ ਦੱਸ ਰਹੇ ਹੋ, ਪਰ ਹਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਕੋਈ ਉੱਥੇ ਆਰਥਿਕ ਤੌਰ ਤੇ ਮਾਲੀ ਮਦਦ ਜਿਹੜੀ ਪਹੁੰਚਾਈ ਨਹੀਂ ਗਈ ਹੈ, ਤਾਂ ਕਰਕੇ ਲੋਕਾਂ ਨੇ ਗੁੱਸੇ ਆ ਕੇ ਅੱਜ ਹਾਈਵੇ ਜਾਮ ਕਰ ਦਿੱਤਾ ਹੈ।
ਹਾਂਜੀ, ਲੋਕਾਂ ਦਾ ਗੁੱਸਾ ਤਾਂ ਦੇਖੋ ਜਾਇਜ਼ ਹੈ ਜੀ। ਗੱਲ ਕਰ ਵੀ ਉੱਥੇ ਦੋ ਤਿੰਨ ਸ਼ਹਿਰਾਂ ਤੋਂ ਲਵਿਓ ਹੋਰ ਨੇ ਜਿਹੜੀਆਂ ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਅੱਗ ਨੂੰ ਕਾਬੂ 'ਚ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਅੱਗ ਕਾਬੂ 'ਚ ਹੈ। ਗੱਲ ਕਰ ਵੀ ਜਿਹੜਾ ਕੰਮ ਹੈ ਨਾ, ਕਿਉਂਕਿ ਗੈਸ ਹੈ ਜੀ, ਗੈਸ ਤੇ ਅੱਗ ਲੱਗ ਗਈ, ਇੱਕ ਸਕਿੰਟ ਦੇ ਵਿੱਚ ਹੀ ਅੱਗ ਨੇ ਭੜਕ ਜਾਣਾ ਹੁੰਦਾ। ਇਹਨੂੰ ਮਤਲਬ ਥੋੜਾ ਜਿਹਾ ਕੰਟਰੋਲ ਕਰਨ ਤੇ ਟਾਈਮ ਲੱਗਦਾ। ਲੋਕਾਂ ਨੇ ਬਹੁਤ ਮਤਲਬ ਪਾਣੀ ਪੂਣੀ ਪਾ ਕੇ ਅੱਗ ਨੂੰ ਇੱਕ ਦੂਜੇ ਦਾ ਸਾਥ ਦਿੱਤਾ। ਜਿਹੜੇ ਪਰਿਵਾਰਾਂ ਦੇ ਉਹਦੇ ਵਿੱਚ ਲਪੇਟੇ ਦੇ ਵਿੱਚ ਆ ਗਏ 30-40 ਬੰਦੇ ਨੇ, ਉਹ ਪਰਿਵਾਰ ਨੇ ਤੇ ਨਾਲ ਹਮਦਰਦ ਲੋਕ ਨੇ ਜਿਨ੍ਹਾਂ ਦੇ ਨੁਕਸਾਨ ਹੋ ਗਏ ਜਾਂ ਮਤਲਬ ਡੈੱਡ ਬੋਡੀਆਂ ਵਾਲੇ ਕੰਮ ਨੇ, ਉਹਨਾਂ ਵਾਸਤੇ ਲੋਕਾਂ ਦੀਆਂ ਮੰਗਾਂ ਹੋਣਗੀਆਂ। ਉਹ ਮੰਗਾਂ ਨੂੰ ਸਰਕਾਰ ਧਿਆਨ ਨਾਲ ਦੇਖੇ, ਧਿਆਨ ਨਾਲ ਸੁਣੇ ਤੇ ਉਹਨਾਂ ਨਾਲ ਹਮਦਰਦੀ ਦਾ ਵਤੀਰਾ ਜਿਹੜਾ ਉਹ ਹਮਦਰਦ ਪੇਸ਼ ਆਵੇ। ਇਸ ਕਰਕੇ ਲੋਕਾਂ ਦੀਆਂ ਮੰਗਾਂ ਤਾਂ ਜਾਇਜ਼ ਨੇ, ਉਹਨਾਂ ਦਾ ਹੱਕ ਬਣਦਾ ਹਾਈਵੇ ਜਾਮ ਕਰਨ ਦਾ। ਗੱਲ ਕਰ ਸਰਕਾਰਾਂ ਜਿਹੜੇ ਅਫਸਰਸ਼ਾਹੀ ਹੈ, ਬਿਊਰੋਕ੍ਰੇਸੀ ਹੈ, ਉਹ ਜਾਮ ਖੁਲਾਉਣ ਦੇ ਉੱਤੇ ਹੀ ਲੱਗੀ ਹੋਈ ਹੈ। ਲੋਕਾਂ ਦੇ ਮਸਲੇ ਨੇ ਜਿਹੜੇ ਅੱਗ ਵਾਲਾ ਪਾਸਾ ਹੈ, ਜਿਹੜੇ ਮਤਲਬ ਝੁਲਸੇ ਗਏ ਉਹਨਾਂ ਦਾ ਇਲਾਜ ਹੈ, ਤਾਂ ਜਿਹੜੇ ਹੋਰ ਨੁਕਸਾਨ ਨੇ, ਕਿੰਨੇ ਨੁਕਸਾਨ ਹੋ ਗਏ, ਇਹਨਾਂ ਚੀਜ਼ਾਂ ਵੱਲ ਵੀ ਕਾਫੀ ਧਿਆਨ ਦੇਣ ਦੀ ਲੋੜ ਹੈ। ਤਾਂ ਕਿ ਉਹਨਾਂ ਲੋਕਾਂ ਦਾ ਦੇਖੋ ਜੋ ਜਹਾਨ ਛੱਡ ਗਏ ਉਹਨਾਂ ਦੀ ਭਰਪਾਈ ਤਾਂ ਨਹੀਂ ਹੋ ਸਕਦੀ। ਠੀਕ ਹੈ ਵੀ ਥੋੜਾ ਬਹੁਤਾ ਜਿਹੜਾ ਰਾਹਤ ਹੈ, ਰਾਹਤ ਸਮੱਗਰੀ ਉਹਨਾਂ ਨੂੰ ਦਿੱਤੀ ਜਾਵੇ, ਤਾਂ ਇੰਨੇ ਦੇ ਨਾਲ ਮਤਲਬ ਜਿਹੜਾ ਇਹ ਮਸਲਾ ਹੈਗਾ ਉਹ ਹੱਲ ਹੋ ਸਕਦਾ।
ਡਾਕਟਰ ਸਾਹਿਬ, ਇੱਕ ਨਵਾਂ ਬਿਆਨ ਆ ਗਿਆ, ਗੁਰਪ੍ਰੀਤ ਘੁੱਗੀ ਭਾਵੁਕ ਹੋ ਗਏ ਨੇ ਜਿੱਥੇ ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਗੁਰਪ੍ਰੀਤ ਘੁੱਗੀ ਕਹਿੰਦੇ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ, ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ ਨੇ ਪਰਿਵਾਰ ਦੇ ਨਾਲ ਉੱਥੇ।
ਹਾਂਜੀ, ਦੇਖੋ ਉਹ ਗੁਰਪ੍ਰੀਤ ਘੁੱਗੀ ਜੀ ਵੀ ਹੋਰ ਵੀ ਸਾਰੇ ਕੱਲ ਮਾਨ ਸਾਹਿਬ ਵੀ ਜਾ ਕੇ ਆਏ ਆ। ਮਤਲਬ ਜਿਹੜਾ ਮਾਹੌਲ ਹੀ ਉੱਥੇ ਸਾਰਾ ਇਸ ਤਰ੍ਹਾਂ ਦਾ ਬਣ ਗਿਆ, ਕਿਉਂਕਿ ਇਹ ਜਿਹੜੇ ਇਹ ਜਸਵਿੰਦਰ ਭੱਲਾ ਸਾਹਿਬ ਸੀਗੇ, ਇਹ ਕੋਈ ਇੱਕ ਇੱਕ ਉਹ ਨਹੀਂ ਸੀਗੇ ਵੀ ਇੱਕ ਪਰਿਵਾਰ ਦੇ, ਇਹ ਤਾਂ ਸਾਰੇ punjab ਦੀ ਸਾਰੀ ਦੁਨੀਆ ਦੇ ਇੱਕ ਪਰਿਵਾਰ ਦੇ ਮੈਂਬਰ ਸੀਗੇ। ਹਰ ਇੱਕ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕਲਾਕਾਰ ਹੁੰਦੇ ਨੇ, ਇਹਨਾਂ ਨੂੰ ਸਾਰੇ ਲੋਕ ਆਪਣੇ ਪਰਿਵਾਰਕ ਮੈਂਬਰ ਦੀ ਤਰ੍ਹਾਂ ਸਮਝਦੇ ਨੇ।
ਜੀ
ਜਦੋਂ ਕੋਈ ਪਰਿਵਾਰ ਦੇ ਮੈਂਬਰ ਦਾ ਵਿਛੋੜਾ ਹੁੰਦਾ ਤਾਂ ਮਤਲਬ ਉਹੀ ਗੱਲ ਇਹ ਬਣ ਗਈ, ਹਰ ਇੱਕ ਬੰਦੇ ਦੀ ਅੱਖ ਨਮ ਹੈ, ਹਰ ਇੱਕ ਬੰਦਾ ਮਤਲਬ ਦੁਚਿੱਤੀ ਚ ਵੀ ਯਾਰ ਬਹੁਤ ਹੀ ਮਾੜਾ ਕੰਮ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਮਤਲਬ ਗੱਲ ਕਰ ਪ੍ਰਮਾਤਮਾ ਦੇ ਅੱਗੇ ਜ਼ੋਰ ਨਹੀਂ ਕਿਸੇ ਦਾ, ਇਦੂੰ ਤਕੜਾ ਹੋਰ ਕੋਈ ਹਸਪਤਾਲ ਨਹੀਂ ਹੈਗਾ। ਆਪਾਂ ਕਹਿ ਲਈਏ punjab ਦੇ ਵਿੱਚ ਫੋਰਟਿਸ ਬਹੁਤ ਤਕੜਾ ਹਸਪਤਾਲ ਹੈ। ਗੱਲ ਕਰ ਠੀਕ ਹੈ ਵੀ ਜਦੋਂ ਕੋਈ ਭਾਣਾ ਬੀਤਣਾ ਹੁੰਦਾ ਜਾਂ ਕੁਦਰਤ ਦਾ ਕੋਈ ਕਹਿਰ ਵਾਪਰਦਾ, ਉਹ ਇਸ ਤਰ੍ਹਾਂ ਹੁੰਦਾ, ਨਹੀਂ ਹੋਣ ਵਾਲਾ ਸੀ। ਹਜੇ ਭੱਲਾ ਸਾਹਿਬ ਦੀ ਏਜ ਹੈ ਜਿਹੜੀ ਉਹ ਸਾਰੀ 65 ਸਾਲ ਦੀ ਸੀਗੀ, 65 ਸਾਲ ਦੀ ਏਜ ਤਾਂ ਕੋਈ ਬਹੁਤੀ ਵੱਡੀ ਨਹੀਂ ਹੁੰਦੀ।
ਜੀ ਜੀ
ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਬੁਢਾਪਾ, ਮਤਲਬ ਠੀਕ ਹੈ ਵੀ ਰੋਗਾਂ ਨੇ ਇਹੋ ਜਿਹਾ ਉਹਨਾਂ ਨੂੰ ਕਰਤਾ ਕਿ ਕਾਫੀ ਟਾਈਮ ਤੋਂ ਜਿਹੜੇ ਉਹ ਰੋਗ ਦੇ ਗ੍ਰਸਤ ਸੀਗੇ, ਇਸ ਕਰਕੇ ਉਹਨਾਂ ਦੇ ਉੱਤੇ ਇਹ ਜਿਹੜਾ ਘਟਨਾਕ੍ਰਮ ਹੈ ਉਹ ਵਾਪਰ ਗਿਆ।
ਡਾਕਟਰ ਸਾਹਿਬ, ਨਾ ਪੂਰਾ ਪੈਣ ਵਾਲਾ ਘਾਟਾ ਇੱਕ ਪਿਆ ਹੈ ਪੰਜਾਬੀ ਫਿਲਮ ਇੰਡਸਟਰੀ ਜੇ ਗੱਲ ਕਰੀਏ ਤਾਂ ਅੰਦਾਜ਼ਾ ਕਿ ਕਈ ਵੱਡੇ ਵੱਡੇ ਕਲਾਕਾਰਾਂ ਦੇ ਪ੍ਰੋਜੈਕਟ ਡੁੱਬ ਗਏ ਨੇ, ਕਿਉਂਕਿ ਕਈਆਂ ਦੀਆਂ ਸ਼ੂਟਿੰਗਾਂ ਚੱਲ ਰਹੀਆਂ ਸੀਗੀਆਂ, ਭੱਲਾ ਸਾਹਿਬ ਕੰਮ ਕਰ ਰਹੇ ਸੀ, ਇੱਕਦਮ ਬਿਮਾਰ ਹੋ ਗਏ ਤੇ ਉਹ ਜਿਹੜੇ ਪ੍ਰੋਡਿਊਸਰ ਨੇ ਉਹਨਾਂ ਨੂੰ ਵੀ ਘਾਟਾ ਪੈ ਗਿਆ। ਹੁਣ ਕੋਈ ਨਵਾਂ ਕਲਾਕਾਰ ਜਗ੍ਹਾ ਲਏਗਾ, ਬਹੁਤ ਟਾਈਮ ਲੱਗ ਜਾਏਗਾ, ਮੰਨਦੇ ਹੋ ਨਾ ਇਹ ਤਾਂ ਉਹਨੂੰ?
ਹਾਂਜੀ, ਦੇਖੋ ਇਹ ਤਾਂ ਤੁਹਾਨੂੰ ਦੱਸਿਆ ਤਾਂ ਹੈ ਹੀ, ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਇਹ ਮਤਲਬ ਇੱਕ ਯੂਨੀਵਰਸਿਟੀ ਹੁੰਦੇ ਨੇ, ਇਹ ਕੋਈ ਐ ਨਹੀਂ ਹੈ ਵੀ ਕੋਈ ਇੱਕ ਆਮ ਇਨਸਾਨ ਹੁੰਦੇ ਆ।
ਜੀ ਜੀ।
ਇਹ ਜਿਹੜਾ ਇਹਨਾਂ ਦਾ ਘਾਟਾ ਤਾਂ ਹੁੰਦਾ ਹੀ ਨਹੀਂ। ਠੀਕ ਹੈ ਵੀ ਕੋਈ ਦੋ ਅਰਥੀ ਕਮੇਡੀਅਨ ਆ ਗਿਆ, ਉਹ ਗੱਲ ਵੱਖਰੀ ਹੈ, ਪਰ ਜਿਹੜੇ ਇਸ ਤਰ੍ਹਾਂ ਦੇ ਇੰਨੇ ਪੜ੍ਹੇ ਲਿਖੇ ਤੇ ਇੰਨਾ ਦਿਮਾਗ ਕੰਮ ਕਰਦਾ ਹੈ, ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ ਉਹ ਕਦੇ ਕਦੇ ਸੰਸਾਰ ਦੇ ਉੱਤੇ ਪੈਦਾ ਹੁੰਦੀਆਂ ਨੇ। ਇਸ ਕਰਕੇ ਮਤਲਬ ਜਿਹੜਾ ਨਾ ਘਾਟਾ ਹੈਗਾ ਉਹ ਤਾਂ ਪੂਰਾ ਹੁੰਦਾ ਹੀ ਨਹੀਂ। ਜਿਹੜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਬਿਜ਼ਨਸ ਦੇ ਵਿੱਚ ਵੀ ਸੰਬੰਧਿਤ ਸੀਗੇ, ਉਹਨਾਂ ਨੂੰ ਵੀ ਘਾਟਾ ਪੈ ਗਿਆ, ਉਹਨਾਂ ਦਾ ਘਾਟਾ ਵੀ ਚਲੋ ਜੀ ਇੱਕ ਤਾਂ ਹੁੰਦਾ ਪੈਸੇ ਦਾ ਘਾਟਾ ਬੰਦਾ ਝੱਲ ਲੈਂਦਾ, ਚਲੋ ਕਿਸੇ ਪ੍ਰੋਡਕਟ 'ਚ 2 ਰੁਪਏ ਨਾ ਬਣੇ ਆਹ ਘਾਟਾ ਹੈ। ਇੱਕ ਜਿਹੜਾ ਮਤਲਬ ਸਾਨੂੰ ਸੇਧ ਦੇਣ ਵਾਲਾ ਸਾਡਾ ਕਮੇਡੀਅਨ ਕਲਾਕਾਰ ਉਹ ਤੁਰ ਗਿਆ, ਉਹ ਘਾਟਾ ਜਿਹੜਾ ਪੈ ਗਿਆ, ਨਾ ਉਹ punjab ਨੂੰ ਪੂਰਾ ਹੋਣ ਵਾਲਾ, ਨਾ ਉਹ ਪਰਿਵਾਰ ਨੂੰ ਪੂਰਾ ਹੋਣ ਵਾਲਾ ਤੇ ਨਾ ਹੀ ਉਹ ਦੁਨੀਆ ਨੂੰ ਪੂਰਾ ਹੋਣ ਵਾਲਾ ਜੀ। ਇਹ ਮਤਲਬ ਇਹ ਬਹੁਤ ਵੱਡਾ ਘਾਟਾ ਪੈ ਗਿਆ, ਸਭ ਤੋਂ ਵੱਡੀ ਅਫਸੋਸ ਇਸ ਗੱਲ ਦਾ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਵਿੱਚ ਜੁੜੇ, ਆਪਾਂ ਜਸਵਿੰਦਰ ਭੱਲਾ ਜੀ ਦੀ ਵਿਦਾਈ ਤੋਂ ਇਲਾਵਾ ਹੋਰ ਵੀ ਗੱਲਬਾਤ ਕੀਤੀ, ਚਰਚਾ ਕੀਤੇ ਵਿਸ਼ਿਆਂ ਤੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜੀ ਸਾਡੀ ਅੱਜ ਦੀ ਸਭ ਤੋਂ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਕੁਝ ਹੀ ਸਮੇਂ ਬਾਅਦ ਜਸਵਿੰਦਰ ਭੱਲਾ ਜੀ ਨੂੰ ਅੰਤਿਮ ਵਿਦਾਈ ਦੇ ਦਿੱਤੀ ਜਾਏਗੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਘਰ ਦੇ ਬਾਹਰ ਬਹੁਤ ਵੱਡਾ ਇਕੱਠ ਹੋਇਆ ਹੈ। ਗੁਰਪ੍ਰੀਤ ਘੁੱਗੀ ਜੇ ਲਾਸਟ ਅਪਡੇਟ ਆ ਰਹੀ ਹੈ ਕਿ ਉਹ ਭਾਵੁਕ ਹੋ ਚੁੱਕੇ ਨੇ ਜਦੋਂ ਉਹਨਾਂ ਨੇ ਅੰਤਿਮ ਦਰਸ਼ਨ ਕੀਤੇ।
ਤੇ ਉਹਨਾਂ ਤੋਂ ਇਲਾਵਾ ਜਿਹੜੇ ਹੋਰ ਹੀ ਵੱਡੇ ਵੱਡੇ ਕਈ ਉੱਥੇ ਸ਼ਖਸੀਅਤਾਂ ਪਹੁੰਚੇ ਨੇ ਪੰਜਾਬੀ ਫਿਲਮ ਇੰਡਸਟਰੀ ਦੀਆਂ, ਸਾਰਿਆਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਅਜਿਹਾ ਇਹ ਘਾਟਾ ਪੈ ਗਿਆ ਜਿਹੜਾ ਕਿ ਕਦੇ ਪੂਰਾ ਨਹੀਂ ਹੋਏਗਾ, ਕਿਉਂਕਿ ਚਾਹੇ ਚਾਚਾ ਚਤਰਾ ਕਹਿ ਲਈਏ, ਚਾਹੇ ਛਣਕਾਟਾ ਕਹਿ ਲਈਏ, ਸਾਰਿਆਂ ਲਈ ਹਾਸੇ ਦੀ ਪਟਾਰੀ ਲੈ ਕੇ ਆਉਂਦੇ ਸੀ। ਜਦੋਂ ਵੀ ਸਿਆਸਤ ਦੇ ਵਿੱਚ ਹੀ ਮਿੱਠੇ ਪੋਚੇ ਲਾਉਂਦਾ ਸੀ ਚਾਚਾ ਚਤਰਾ। ਅੱਜ ਉਹ ਦੁਨੀਆ ਨੂੰ ਕਹਿ ਗਿਆ ਅਲਵਿਦਾ, ਕੱਲ੍ਹ ਕਹਿ ਗਏ ਸੀ, ਅੱਜ ਉਹਨਾਂ ਦੀ ਅੰਤਿਮ ਵਿਦਾਈ ਦੇ ਦਿੱਤੀ ਜਾਏਗੀ। ਤੇ ਅਜਿਹਾ ਘਾਟਾ ਜੋ ਕਿ ਕਦੇ ਨਾ ਪੂਰਾ ਹੋਣ ਲੱਗ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ। ਪੰਜਾਬੀ ਫਿਲਮ ਇੰਡਸਟਰੀ ਦੇ ਲੋਕ ਉੱਥੇ ਪਹੁੰਚੇ ਹੋਏ ਨੇ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਸੰਸਕਾਰ ਹੈ ਕੁਝ ਹੀ ਸਮੇਂ ਬਾਅਦ ਕਰ ਦਿੱਤਾ ਜਾਏਗਾ, ਕਿਉਂਕਿ ਉੱਥੇ ਲੋਕਾਂ ਦਾ ਤਾਂਤਾ ਬਹੁਤ ਲੱਗ ਰਿਹਾ, ਭੀੜ ਬਹੁਤ ਹੋ ਰਹੀ ਹੈ ਤੇ ਜਿਸ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਥੋੜ੍ਹੀ ਜਿਹੀ ਦਿੱਕਤਾਂ ਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ, ਇਹ ਪੰਜਾਬੀ ਟੀਵੀ ਚੱਲਦੀ ਆ ਬਾਕੀ ਦੀਆਂ ਖਬਰਾਂ।